ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਸ਼ਮਸ਼ੇਰ ਮੱਲਾ ਤੇ ਅੱਜ ਆਪਾਂ ਤਖਤ ਸ੍ਰੀ ਅਨੰਦਪੁਰ ਸਾਹਿਬ ਹੋਲਾ ਮਹੱਲਾ 2K25 ਤੇ ਚੱਲੇ ਆਂ। ਤੇ ਅੱਜ ਆਪਾਂ ਪਿੰਡ ਮੱਲਾ ਤੋਂ ਜੋ ਕਿ ਬਈ ਆਪਾਂ 10:30 ਵਜੇ ਦੇ ਕਰੀਬ ਚਾਲੇ ਪਾਏ ਸੀਗੇ ਤੇ ਗੁਰਦੁਆਰਾ ਮਹਿਦਾਨਾ ਸਾਹਿਬ ਵਿਖੇ ਮੱਥਾ ਟੇਕ ਕੇ ਤੇ ਉਦੋਂ ਬਾਅਦ ਆਪਾਂ ਸਿੱਧਾ ਲਿੱਤਰਾਂ ਵਾਲੇ ਲੰਗਰ ਤੇ ਪਹੁੰਚ ਗਏ ਆਂ ਤੇ ਉੱਥੋਂ ਹੁਣ ਆਪਾਂ ਚਾਲੇ ਪਾਉਣ ਦੀ ਤਿਆਰੀ 'ਚ ਆਂ। ਤੇ ਆਪਣੇ ਵਲੌਗ ਅੱਜ ਸਾਰੇ ਆਉਂਦੇ ਰਹਿਣਗੇ। 4-5 ਦਿਨਾਂ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਅਨੰਦਪੁਰ ਸਾਹਿਬ ਤੇ ਜਿੱਥੇ ਜਿੱਥੋਂ ਦੀ ਜਾਵਾਂਗੇ, ਜਿੱਥੋਂ ਜਿੱਥੋਂ ਦੀ ਆਵਾਂਗੇ, ਸਾਰਾ ਆਪਣੇ ਨਾਲ ਜੁੜੇ ਰਹਿਓ। ਤੇ ਆਪਣੇ ਪਿੰਡ ਦੀਆਂ ਦੋ ਟਰਾਲੀਆਂ ਜੋ ਕਿ ਤੁਰੀਆਂ ਨੇ ਸਵੇਰ ਸਾਝਰੇ 10:30 ਵਜੇ ਦੇ ਕਰੀਬ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੁੰਡੇ ਟਰੈਕਟਰਾਂ ਨੂੰ ਸ਼ਿੰਗਾਰੀ ਫਿਰਦੇ ਆ ਤੇ ਟਰਾਲੇ ਵੀ ਪੂਰੇ ਤਿਆਰ ਬਰ ਤਿਆਰ ਨੇ ਤੇ ਮੀਂਹ ਕਣੀ ਤੋਂ ਸਾਰਾ ਪ੍ਰਬੰਧ ਕਰਕੇ ਤੁਰਦੇ ਹੁੰਦੇ ਆ। ਤੇ ਆਪਣੇ ਇਸ ਬਲੌਗਾਂ ਦੇ ਰਾਹੀਂ ਤੁਹਾਨੂੰ ਸਾਰਾ ਅਨੰਦਪੁਰ ਸ਼ਹਿਰ ਸਾਹਿਬ ਦਿਖਾਵਾਂਗੇ ਤੇ ਜੁੜੇ ਰਹਿਓ ਆਪਣੇ ਨਾਲ।
ਸਿੱਧੀਆਂ ਗੋਲੀਆਂ।